ਮੇਰਾ ਨਾਮ ਜੀ ਰਿੰਕੂ GM, ਮੈਂ ਡਾਕਟਰ BR Ambedkar ਭਲਾਈ ਮੰਚ ਤੋਂ ਪ੍ਰੈਜ਼ੀਡੈਂਟ। ਜਿਸ ਤਰ੍ਹਾਂ ਕਿ ਅੱਜ ਅਸੀਂ ਪੁਤਲੀਘਰ ਚੌਂਕ ਵਿੱਚ ਖੜੇ ਆ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਡੇ ਵੱਡੇ ਭੈਣ ਜੀ SP Amandeep Kaur ji traffic ਵਾਲੇ, ਜਿਨ੍ਹਾਂ ਨੇ ਬਾਜ਼ਾਰ ਦਾ ਐਡਾ ਵਧੀਆ ਸੁਧਾਰ ਕੀਤਾ। ਪਰ ਫਿਰ ਵੀ ਕੁਝ ਕੁਝ ਸੁਧਾਰ ਹੋਣ ਵਾਲਾ ਤੇ ਉਹ ਸੁਧਾਰ ਮੇਰੀ ਛੋਟੀ ਭੈਣ SHO cantonment Amandeep Kaur madam, ਜਿਹਨੂੰ ਕਿ ਅਸੀਂ ਇੱਕ ਪਿਕਚਰ ਦੇਖੀ ਸੀ ਅਜੇ ਦੇਵਗਨ ਦੀ ਸਿੰਘਮ, ਜਿਹੜੀ ਕਿ ਸਾਡੀ ਭੈਣ ਨੂੰ ਅੱਜ ਸਿੰਘਮ ਕਿਹਾ ਜਾ ਰਿਹਾ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਸਾਡੇ ਇਲਾਕੇ ਵਿੱਚ, ਸਾਡੀ ਗਵਾਲਮੰਡੀ, ਬਗੀਚੀ, ਪੁਤਲੀਘਰ ਵਿੱਚ ਵੀ ਸਾਡੀ ਭੈਣ ਨੂੰ ਲੋਕ ਇਸ ਵੇਲੇ ਬਹੁਤ ਹੀ ਵਧਾਈਆਂ ਦੇ ਰਹੇ ਆ। ਖੁਦ ਵਧਾਈ ਦੇ ਪਾਤਰ ਆ ਵੀ ਸਾਡੀ ਭੈਣ ਜਿਹੜੇ ਕਿ ਅੱਜ ਬੜੇ ਵਧੀਆ ਕੰਮ ਕਰ ਰਹੇ। ਅੱਜ ਤੱਕ ਅਸੀਂ ਇਹੋ ਜਿਹੀ ਕੋਈ ਵੀ ਲੇਡੀ SHO ਨਹੀਂ ਵੇਖੀ ਜੋ ਕਿ ਮੈਡਮ ਅਮਨਦੀਪ ਕੌਰ ਥਾਣਾ ਕੰਟੋਨਮੈਂਟ ਕੰਮ ਕਰ ਰਹੀ ਹੈ। ਜਦੋਂ ਦੀ ਉਹ ਥਾਣੇ ਵਿੱਚ ਲੱਗੀ ਹੈ, ਉਦੋਂ ਦਾ ਮੇਰੇ ਖਿਆਲ ਨਸ਼ਿਆਂ ਨੂੰ ਠੱਲ ਪਈ ਆ, ਆਮ ਟ੍ਰੈਫਿਕ ਵਾਲਿਆਂ ਨੂੰ ਠੱਲ ਪਈ ਆ। ਮੈਂ ਫਿਰ ਇੱਕ ਬੇਨਤੀ ਕਰਾਂਗਾ ਸਾਡੀ SHO Amandeep madam ਨੂੰ ਵੀ ਬਾਜ਼ਾਰ 'ਚ ਕੁਝ ਕੁਝ ਮਾਹੌਲ ਇਹੋ ਜਿਹੇ ਨੇ ਜਿਨ੍ਹਾਂ ਨੇ ਨਜਾਇਜ਼ ਹੀ ਆਟੋ ਲਾਏ ਨੇ, ਨਜਾਇਜ਼ ਹੀ ਗੱਡੀਆਂ ਲਾਈਆਂ ਨੇ। ਮੈਂ ਬੇਨਤੀ ਕਰਾਂਗਾ ਆਪਣੀ ਭੈਣ SHO Amandeep Kaur ਨੂੰ ਵੀ ਇਹਦਾ ਵੀ ਸੁਧਾਰ ਕੀਤਾ ਜਾਵੇ। ਬਾਕੀ ਬਹੁਤ ਵਧੀਆ ਮੇਰੀ ਭੈਣ ਕੰਮ ਕਰ ਰਹੀ ਹੈ। ਜਦੋਂ ਦੀ ਉਹ ਲੱਗੀ ਆ, ਉਦੋਂ ਦਾ ਨਸ਼ਿਆਂ ਦਾ ਵੀ ਠੱਲ ਪਈ ਆ। ਲੈ ਕੇ ਇਦਾਂ ਹੈ ਜੀ, ਜਦੋਂ ਮੇਰੀ ਭੈਣ ਥਾਣੇ ਬਾਹਰ ਨਿਕਲਦੀ ਆ, ਨਸ਼ੇ ਦੇ ਸੌਦਾਗਰ ਜਾਂ ਤੇ ਆਪਣੇ ਘਰਾਂ ਨੂੰ ਤਾਲੇ ਮਾਰ ਕੇ ਨਿਕਲ ਜਾਂਦੇ ਨੇ ਜਾਂ ਗਾਇਬ ਹੋ ਜਾਂਦੇ ਨੇ। ਸਭ ਤੋਂ ਵੱਡੀ ਗੱਲ ਇਹ ਆ ਮੇਰੀ ਭੈਣ ਦੀ ਵੀ ਉਹ ਕਿਸੇ ਕੋਲ ਕੋਈ ਪੈਸਾ ਨਹੀਂ ਲੈਂਦੀ, ਰਿਸ਼ਵਤ ਨਹੀਂ ਲੈਂਦੀ। ਤੇ ਮੈਂ ਹੋਰ ਬੇਨਤੀ ਕਰਾਂਗਾ ਇਸ ਚੌਂਕ 'ਚ ਜਿਹੜੇ ਰੇਹੜੀਆਂ ਵਾਲੇ ਆਪਣੀ ਰੇਹੜੀਆਂ ਤੇ ਸ਼ਰਾਬਾਂ ਪਿਆਉਂਦੇ ਆ, ਸਭ ਕੁਝ ਕਰਦੇ ਆ, ਉਹ ਵੀ ਬੰਦ ਕੀਤਾ ਜਾਵੇ। ਵੈਸੇ ਤਾਂ ਮੇਰੀ ਭੈਣ ਨੇ ਕਾਫੀ ਸੁਧਾਰ ਕੀਤਾ। ਮੈਂ ਆਪਣੀ ਭੈਣ ਨੂੰ ਬਹੁਤ ਬਹੁਤ ਵਧਾਈ ਦਿੰਦਾ ਛਾਬੜਾ ਸਾਹਿਬ ਵੱਲੋਂ, ਰਾਜਾ ਪ੍ਰਧਾਨ ਵੱਲੋਂ, ਟੀਟੂ ਜੀ ਵੱਲੋਂ, ਵੀ ਮੇਰੀ ਭੈਣ ਪ੍ਰਮਾਤਮਾ ਕਰੇ ਏਦਾਂ ਹੀ ਇਸੇ ਥਾਣੇ 'ਚ ਲੱਗੀ ਰਵੇ। ਤੇ CP ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗਾ ਵੀ ਸਾਡੀ ਭੈਣ ਨੂੰ ਇੱਥੇ ਰਹਿਣ ਦਿੱਤਾ ਜਾਵੇ, ਬਦਲਾਇਆ ਨਾ ਜਾਵੇ।
ਮੇਰਾ ਨਾਮ ਰਾਜਕੁਮਾਰ ਰਾਜਾ ਜੀ, ਸਮਾਜ ਸੇਵਕ।
ਜਿਹੜੀ ਸਾਡੇ ਵੀਰ ਰਿੰਕੂ GM ਜੀ ਨੇ ਇੱਕ ਮੈਡਮ ਅਮਨਦੀਪ ਕੌਰ ਨੂੰ ਗੁਜ਼ਾਰਿਸ਼ ਕੀਤੀ ਸੀ ਕਿ ਬਾਜ਼ਾਰ ਬਾਰੇ, ਕਿ ਜਿਹਦੇ ਵਿੱਚ ਟਰੈਫਿਕ ਦੀ ਸਮੱਸਿਆ, ਹੋਰ ਵੀ ਕਈ ਸਮੱਸਿਆ ਜਿਹਦੇ ਵਿੱਚ ਕਹੇ, ਉਹਦੇ ਵਿੱਚ ਕਾਫੀ ਤੇਜ਼ੀ ਨਾਲ ਸੁਧਾਰ ਕੀਤਾ ਹੈ। ਤੇ ਕੁਝ ਹੋਰ ਜਿਹੜੀ ਮੈਂ ਖਾਸ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਮਾੜੇ ਅਨਸਰ, ਬੈਡ ਐਲੀਮੈਂਟ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਰਕ ਪਿਆ। ਜਿਹੜੇ ਕਿ ਸ਼ਰਾਬਾਂ ਪੀਂਦੇ ਨੇ, ਰਾਤ ਨੂੰ 11-11, 12-12 ਵਜੇ ਤੱਕ ਨਜਾਇਜ਼ ਘੁੰਮਦੇ ਨੇ, ਉਹਨਾਂ ਤੇ ਵੀ ਕਾਫੀ ਠੱਲ ਪਾਈ। ਜਦੋਂ ਮੈਡਮ ਨਿਕਲਦੇ ਨੇ, ਮਾਹਲਾ ਤੱਕ ਜਾਂਦੇ ਨੇ, ਉਹਨਾਂ ਨੂੰ ਕੋਈ ਇਹੋ ਜਿਹਾ ਬੰਦਾ ਨਹੀਂ ਮਿਲਦਾ ਕਿ ਜਿਹੜਾ ਬੈਡ ਐਲੀਮੈਂਟ ਹੋਵੇ। ਆਪਾਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਮੈਡਮ।
ਅਸ਼ਵਨੀ ਛਾਬੜਾ, ਬਾਜ਼ਾਰ ਕਮੇਟੀ ਪ੍ਰਧਾਨ ਰਾਮਤੀਰਥ ਰੋਡ ਤੋਂ। ਔਰ ਅੱਜ ਸਾਰੇ ਇਹ ਟ੍ਰੈਫਿਕ ਦੇ ਕਰਕੇ ਜਾਂ ਥੋੜੇ ਹੋਰ ਮਸਲਿਆਂ ਕਰਕੇ ਅੱਜ ਆਪਾਂ ਸਾਰੇ, ਰਿੰਕੂ ਜੀ, ਰਾਜੇ ਪ੍ਰਧਾਨ ਜੀ, ਇਹ ਸ਼ਰਮਾ ਜੀ ਔਰ ਬਾਕੀ ਸਾਰੇ ਸੱਜਣ, ਰੋਹੀ ਜੀ, ਸਾਰੇ ਆਪਾਂ ਇਕੱਠੇ ਹੋਏ ਆ। ਇਹ ਸਾਡੇ ਇਲਾਕੇ ਵਿੱਚ ਥੋੜੀ ਬਹੁਤੀਆਂ ਕੁਝ ਕਮੀਆਂ ਸੀ ਔਰ ਜਦੋਂ ਦੀ ਸਾਡੇ ਮੈਡਮ ਜੀ SHO ਆਏ ਆ, ਉਹਨਾਂ ਨੇ ਬਹੁਤ ਤਗੜਾ ਵਧੀਆ ਸੁਧਾਰ ਕੀਤਾ। ਸਾਡੇ ਬਾਜ਼ਾਰ 'ਚ ਵੀ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਸੀ। ਸਰ, ਇਹ ਜਿਹੜੀ ਟ੍ਰੈਫਿਕ ਦੀ ਸਮੱਸਿਆ, ਇਹ ਬਹੁਤ ਦੇਰ ਤੋਂ ਸੀ। 5-10 ਮਿੰਟ ਵਿੱਚ ਵਿੱਚ ਗਲਤੀ ਹੁੰਦੀ ਆ ਤੇ ਸਾਰਾ ਸਾਰਾ ਦਿਨ ਹੀ ਟ੍ਰੈਫਿਕ ਲੰਘ ਜਾਂਦਾ ਸੀ। ਪਰ ਹੁਣ ਜਦੋਂ ਦੇ ਮੈਡਮ ਆਏ ਆ, ਉਹ ਬਾਅਦ ਟ੍ਰੈਫਿਕ ਦਾ ਬਹੁਤ ਘੱਟ ਹੀ ਵੇਖਣ ਨੂੰ ਮਿਲੀ ਆ ਕਿ ਜਾਮ ਲੱਗਾ। ਮੈਡਮ SHO Amandeep ਜੀ ਦਾ ਦਿਲੋਂ ਧੰਨਵਾਦ ਕਰਦੇ ਆ ਕਿ ਤੁਸੀਂ ਤਗੜੇ ਹੋ ਕੇ ਕੰਮ ਕਰਦੇ ਪਏ ਹੋ।
ਮੇਰਾ ਨਾਮ ਬਲਵਿੰਦਰ ਕੁਮਾਰ। ਜੋ ਰਿੰਕੂ ਜੀ ਨੇ ਅੱਜ ਕੰਮ ਕੀਤਾ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੰਮ ਕਰ ਰਹੇ ਨੇ ਰਿੰਕੂ ਜੀ ਅੱਗੇ ਹੋ ਕੇ। ਅਸੀਂ ਇੱਥੋਂ ਦਾ ਸਾਡਾ ਜੰਮਪਲ ਆ, ਠੀਕ ਆ, ਥੋੜੇ ਦਿਨਾਂ ਤੋਂ ਜਿਹੜੀ ਆ ਟ੍ਰੈਫਿਕ ਆ ਥੋੜਾ ਚਿਰ ਸੁਧਰੀ ਆ, ਪਰ ਜਦੋਂ ਮੈਡਮ ਜੀ ਗਸ਼ਤ ਕਰਕੇ ਜਾਂ ਡਿਊਟੀ ਕਰਕੇ ਵਾਪਸ ਜਾਂਦੇ ਆ, ਇਹ ਰੇਹੜੀਆਂ ਵਾਲੇ ਫਿਰ 15 ਮਿੰਟਾਂ ਬਾਅਦ ਉੱਥੇ ਆਣ ਕੇ ਫਿਰ ਖੜੇ ਹੋ ਜਾਂਦੇ ਆ। ਇਸ ਕਰਕੇ ਮੈਂ ਮੈਡਮ ਨੂੰ ਰਿਕੁਐਸਟ ਕਰਾਂਗਾ ਕਿ ਕੋਈ ਖੁਫੀਆ ਤੌਰ ਤੇ ਡਿਊਟੀ ਲਾਈ ਜਾਵੇ ਮੁਲਾਜ਼ਮਾਂ ਦੀ, ਕਿ ਜਦੋਂ ਮੈਡਮ ਜੀ ਨਿਕਲਦੇ ਆ, ਰੇਹੜੀਆਂ ਚੁੱਕ ਕੇ ਗਲੀ 'ਚ ਵੜ ਜਾਂਦੇ ਆ। ਇਹ ਮੈਡਮ ਨੂੰ ਦੇਖਦੇ ਆ ਕਿ ਮੈਡਮ ਜੀ ਚਲ ਗਏ, ਕੰਟੋਨਮੈਂਟ ਥਾਣੇ ਬਹਿ ਗਏ ਨੇ, 15 ਮਿੰਟਾਂ ਬਾਅਦ ਰੇਹੜੀਆਂ ਉੱਥੇ ਦੀਆਂ ਉੱਥੇ ਹੋ ਜਾਂਦੀਆਂ। ਇਸ ਕਰਕੇ ਮੈਂ ਰਿਕੁਐਸਟ ਕਰੂੰਗਾ ਰਿੰਕੂ ਜੀ ਨੂੰ ਵੀ, ਛਾਬੜਾ ਜੀ ਨੂੰ, ਰਾਜੇ ਭਾਜੀ ਨੂੰ, ਕਿ ਵੀ ਜਿਹੜੀ ਇਹ ਡਿਊਟੀ ਕੁਛ ਸਾਡੀ ਵੀ ਬਣਦੀ ਹੈ ਪਬਲਿਕ ਦੀ, ਤੇ ਮੈਡਮ ਜੀ ਵੀ ਆਪਣੇ ਥੋੜਾ ਰਿਕੁਐਸਟ ਕਰਾਂਗੇ ਕਿ ਚਿੱਟੇ ਕੱਪੜਿਆਂ ਪੁਲਿਸ ਕਰਮਚਾਰੀਆਂ ਨੂੰ ਲਾਇਆ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਦੋਂ ਟ੍ਰੈਫਿਕ ਜਾਮ ਹੁੰਦਾ ਜੀ, ਕਈ ਵਾਰੀ ਡੇਢ ਡੇਢ ਘੰਟਾ ਲੱਗ ਜਾਂਦਾ। ਜਿਨ੍ਹਾਂ ਦੇ ਉੱਤੇ ਸਟਿੱਕਰ ਵੀ ਲੱਗੇ ਹੁੰਦੇ ਨੇ, ਉਹ ਪਬਲਿਕ ਡਰਦੀ ਬੋਲਦੀ ਨਹੀਂ ਕਿ ਪਤਾ ਨਹੀਂ ਕਿਹੜੇ VIP ਸਾਹਿਬ ਦੀ ਗੱਡੀ ਆ। ਠੀਕ ਹੈ ਜੀ, ਇਹ ਨਹੀਂ ਹੋਣਾ ਚਾਹੀਦਾ। ਇਹ ਸਟਿੱਕਰ ਵੇਖ ਕੇ ਹੀ ਵਿਚਾਰੇ ਜਿਹੜੇ ਸਾਡੇ ਵਰਗੇ ਆ ਸਾਈਕਲ ਤੇ ਜਾਂ ਮੋਟਰਸਾਈਕਲ ਤੇ, ਉਹ ਸਾਈਡ ਤੋਂ ਲੰਘ ਜਾਂਦੇ। ਬਾਕੀ ਪਬਲਿਕ ਜਿਹੜੀ ਆ ਉਹ ਖੱਜਲ ਖਰਾਬ ਹੁੰਦੀ ਜਾਂਦੀ ਹੈ।